ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਦਾਸ ਬੈਰਾਗਨ ਮੋਹਿ ਬਸ ਕੀਨੀ, ਪੰਚਹੁ ਕਾ ਮਿਟ ਨਾਵੋ। ਦਾਸ ਪੋਲਾ ਹੀ ਬੋਲਣਾ। ਦਾਸ ਬੈਰਾਗਨ ਮੋਹਿ ਬਸ ਕੀਨੀ, ਬਸ ਕਸ ਕੇ ਬੋਲਣਾ, ਕੀਨੀ ਨੰਨੇ ਦੇ ਹਲੰਤ ਲਾ ਕੇ ਉਚਾਰਨ ਕਰਨਾ। ਪੰਚਹੁ ਕਾ ਮੇਟ ਨਾਵੋ, ਇਹ ਵੱਖਰਾ ਪਾਠ ਹੀ ਬੋਲਣਾ, ਮਿਟਨਾਵੋ ਇਕੱਠਾ ਨਹੀਂ ਕਹਿ ਦੇਣਾ, ਨਾਵੋ ਪੋਲਾ ਹੀ ਬੋਲਣਾ ਹੈ। ਸਤਰ ਦੋਏ ਭਰੇ ਅੰਮ੍ਰਿਤਸਰ, ਵੇਖ ਕਉ ਮਾਰ ਕਢਾਵੋ। ਸਤਰ ਵੀ ਪੋਲਾ ਬੋਲਣਾ। ਸਤਰ ਦੋਏ, ਇੱਥੇ ਠਮਕ, ਭਰੇ ਅੰਮ੍ਰਿਤਸਰ, ਅੰਮ੍ਰਿਤਸਰ ਪਾਠ ਇਕੱਠਾ ਹੀ ਹੈ, ਇੱਥੇ ਵਿਸਰਾਮ ਹੈ। ਵੇਖ ਕਉ ਮਾਰ ਕਢਾਵੋ। ਪਾਛੈ ਬਹੁਰ ਨ ਆਵਨ ਪਾਵੋ, ਅੰਮ੍ਰਿਤ ਬਾਣੀ ਘਟ ਤੇ ਉਚਰਾਓ, ਆਤਮ ਕੋ ਸਮਝਾਵੋ। ਰਹਾਉ। ਬੱਜਰ ਕੁਠਾਰ ਮੋਹ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ। ਸੰਤਨ ਕੇ ਇਥੇ ਠਮਕ, ਹਮ ਉਲਟੇ ਸੇਵਕ ਇਥੇ ਵਿਸਰਾਮ, ਭਗਤਨ ਤੇ ਇਥੇ ਠਮਕ, ਡਰ ਪਾਵੋ ਇਹ ਵੱਖਰਾ ਪਾਠ ਕਰਨਾ ਹੈ, ਡਰ ਪਾਵੋ ਨਹੀਂ ਕਹਿਣਾ। ਇਹ ਸੰਸਾਰ ਤੇ ਤਬ ਹੀ ਛੂਟੋ, ਜੋ ਮਾਇਆ ਨਹਿ ਲਪਟਾਵੋ। ਮਾਇਆ ਨਾਮ ਗਰਭ ਜੋਨ ਕਾ, ਤਿਹ ਤਜ ਦਰਸ਼ਨ ਪਾਵੋ। ਇਤ ਕਰ ਭਗਤ ਕਰਹਿ ਜੋ ਜਨ, ਤੇਨ ਭਉ ਸਗਲ ਚੁਕਾਈਐ। ਕਹਿਤ ਨਾਮ ਦੇਉ ਬਾਹਰ ਕਿਆ ਭਰਮ ਹੋ, ਇਹ ਸੰਜਮ ਹਰ ਪਾਈਐ।
ਮਾਰਵਾੜ ਜੈਸੇ ਨੀਰ ਬਾਲਹਾ, ਬੇਲ ਬਾਲਹਾ ਕਰਹਲਾ।
ਹਾਂਜੀ, ਮਾਰਵਾੜ ਇੱਥੇ ਯਮਕ ਲਾ ਦੇਣੀ ਹੈ। ਮਾਰਵਾੜ ਜੈਸੇ ਨੀਰ ਬਾਲਹਾ, ਬਾਲਹਾ ਇਹਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਬੋਲਣਾ। ਬਾਲਹਾ, ਬਾਲਹਾ ਨਹੀਂ ਕਹਿਣਾ, ਬਾਲਹਾ, ਬੇਰ ਬਾਲਹਾ ਕਰ ਕਰਹਲਾ।
ਜਿਉ ਜਿਉ ਕੁਰੰਕ ਨਿਸਨਾਦ ਬਾਲਹਾ, ਤਿਉ ਮੇਰਾ ਮਨ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ, ਆਤ ਰੰਗ ਰੂੜੋ ਮੇਰੋ ਰਾਮਈਆ।
ਹਾਂਜੀ, ਤੇਰਾ ਨਾਮ ਰੂੜੋ ਰੂਪ ਰੂੜੋ ਅਤ ਰੰਗ ਰੂੜੋ ਮੇਰੋ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ, ਇੱਥੇ ਵਿਸਰਾਮ ਹੈ।
ਤੇਰਾ ਨਾਮ ਰੂੜੋ ਰੂਪ ਰੂੜੋ ਅਤ ਰੰਗ ਰੂੜੋ ਮੇਰੋ ਰਾਮਈਆ। ਰਹਾਉ। ਜਿਉ ਧਰਨੀ ਕੋ ਇੰਦਰ ਬਾਲਹਾ ਕੁਸਮ ਬਾਸ ਜੈਸੇ ਭਵਰਲਾ।
ਕੁਸਮ ਬਾਸ ਜੈਸੇ ਭਵਰਲਾ।
ਜਿਉ ਕੋਕਿਲ ਕੋ ਅੰਬ ਬਾਲਹਾ ਤਿਉ ਮੇਰਾ ਮਨ ਰਾਮਈਆ। ਚਕਵੀ ਕੋ ਜੈਸੇ ਸੂਰ ਬਾਲਹਾ।
ਜੈਸੇ ਪਦ ਤੇ ਠਮਕ ਲੱਗ ਜੇਗੀ। ਚਕਵੀ ਕੋ ਜੈਸੇ ਸੂਰ ਬਾਲਹਾ।
ਚਕਵੀ ਕੋ ਜੈਸੇ ਸੂਰ ਬਾਲਹਾ ਮਾਨ ਸਰੋਵਰ ਹੰਸੁਲਾ।
ਮਾਨ ਸਰੋਵਰ, ਇਹ ਸੰਬੰਧਕ ਪਾਠ ਹੈ। ਮਾਨ ਸਰੋਵਰ ਹੰਸਲਾ।
ਜਿਉ ਤਰਣੀ ਕੋ ਕੰਤ ਬਾਲਹਾ ਤਿਉ ਮੇਰਾ ਮਨ ਰਾਮਈਆ। ਬਾਰਿਕ ਕੋ ਜੈਸੇ ਖੀਰ ਬਾਲਹਾ।
ਹਾਂ, ਬਾਰਿਕ ਕੋ ਜੈਸੇ ਖੀਰ ਬਾਲਹਾ।
ਚਾਤ੍ਰਿਕ ਮੁਖ ਜੈਸ ਚਾਤ੍ਰਿਕ ਮੁਖ ਜੈਸੇ ਜਲ ਧਰਾ।
ਜੈਸੇ
ਮਛਲੀ ਮਛਲੀ ਕੋ ਜੈਸੇ ਨੀਰ ਬਾਲਹਾ ਤਿਉ ਮੇਰਾ ਮਨ ਰਾਮਈਆ। ਸਾਧਿਕ ਸਗਲ ਸਾਧਿਕ ਸਿੱਧ ਸਗਲ ਮੁਨ ਚਾਹੈ ਬਿਰਲੇ ਕਾਹੂ ਡੀਠੁਲਾ। ਸਗਲ ਭਵਨ ਤੇਰੋ ਨਾਮ ਬਾਲਹਾ ਤਿਉ ਨਾਮੇ ਮਾਨ ਬੀਠੁਲਾ।
ਪਹਿਲ ਪੁਰੀਏ ਪੁੰਡਰਕ ਵੰਨਾ।
ਬਣਾ
ਧਿਆਨ ਨਾਲ ਉਚਾਰਨ ਕਰਨਾ, ਪਹਿਲ ਨਹੀਂ ਕਹਿਣਾ, ਪਹਿਲ ਹਾਹੇ ਦੀ ਸਿਹਾਰੀ ਹੈ। ਪਹਿਲ ਪੁਰੀਏ, ਇੱਥੇ ਵਿਸਰਾਮ।
ਪਹਿਲ ਪੂਈ ਪਹਿਲ
ਪੁੰਡਰਕ ਉੱਤੇ ਟਿੱਪੀ ਹੈਗੀ ਹੈ, ਕਸ ਕੇ ਬੋਲਣਾ। ਪੁੰਡਰਕ ਵਨਾ, ਵਨਾ ਪੋਲਾ ਹੀ ਬੋਲਣਾ।
ਪਹਿਲ ਪੁਰੀਏ ਪੁੰਡਰਕ ਵਨਾ ਤਾਚੇ ਹੰਸਾ ਸਗਲੇ ਜਨਾ।
ਤਾਚ ਇਹ ਜਿਹੜਾ ਪਾਠ ਹੈ ਇਹ ਸੰਬੰਧਕ ਬੋਲਣਾ, ਲਮਕਾ ਕੇ ਨਾਲ।
ਆਚੀ ਹੰਸਾ।
ਤਾਚ ਹੰਸਾ ਸਗਲੇ ਜਨਾ।
ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ।
ਕ੍ਰਿਸ਼ਨਾ ਤੇ ਜਨਊ, ਜਨਊ ਇਕੱਠਾ ਹੀ ਬੋਲਣਾ, ਜਾਨਊ ਨਹੀਂ ਕਹਿਣਾ। ਕ੍ਰਿਸ਼ਨਾ ਤੇ ਜਨਊ ਹਰ ਹਰ ਨਾਚੰਤੀ ਨਾਚਣਾ।
ਪਹਿਲ ਪੁਰਸਾ ਬਿਰਾ।
ਪਹਿਲ ਪੁਰਸਾ, ਇੱਥੇ ਵਿਸਰਾਮ ਲਾ ਦੇਣਾ। ਪੁਰਸਾ ਬਿਰਾ ਇਕੱਠਾ ਲਿਖਿਆ ਹੋਇਆ, ਵੱਖਰਾ ਪਾਠ ਕਰਨਾ। ਪਹਿਲ ਪੁਰਸਾ, ਇੱਥੇ ਵਿਸਰਾਮ, ਬਿਰਾ।
ਅਥੂਨ ਪੁਰਸਾ ਦਮਰਾ।
ਇਹ ਵੀ ਪੁਰਸਾ ਦਮਰਾ ਇਕੱਠਾ ਲਿਖਿਆ ਹੋਇਆ, ਵੱਖਰਾ ਪਾਠ ਕਰਨਾ। ਅਥੂਨ ਪੁਰਸਾ ਦਮਰਾ।
ਅਸਗਾ ਅਸ ਉਸਗਾ।
ਹਾਂਜੀ, ਅਸੱਗਾ ਉਸੱਗਾ ਨਹੀਂ ਕਹਿਣਾ, ਅਸਗਾ, ਇੱਥੇ ਵਿਸਰਾਮ ਲਾ ਦੇਣਾ। ਆਸ ਉਸਗਾ ਪੋਲੇ ਪਦ ਬੋਲਨੇ ਹਨ।
ਹਰ ਕਾ ਬਾਗਰਾ ਨਾਚੈ ਪਿੰਦੀ ਮਹਿ ਸਾਗਰਾ।
ਹਿੰਦੀ ਹਿੰਦੀ ਮੈਂ
ਪਿੰਦੀ ਨਹੀਂ ਕਹਿਣਾ, ਪਿੰਦੀ ਧੱਦੇ ਨਾਲ ਉਚਾਰਨ ਕਰਨਾ ਹੈ। ਹਰ ਕਾ ਬਾਗਰਾ, ਬਾਗਰਾ ਨਹੀਂ ਕਹਿਣਾ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਹਰ ਕਾ ਬਾਗਰਾ, ਇੱਥੇ ਵਿਸਰਾਮ। ਨਾਚੈ, ਇੱਥੇ ਯਮਕ ਲਾ ਦੇਣੀ ਹੈ। ਪਿੰਦੀ ਮਹਿ ਸਾਗਰਾ।
ਰਹਾਉ। ਨਾਚੰਤੀ ਗੋਪੀ ਜੰਨਾ ਨਈਐ ਤੇ ਨਈਆ ਤੇ ਬੈਰੇ ਕੰਨਾ।
ਹਾਂ, ਨਈਆ ਤੇ ਬੈਰੇ ਕੰਨਾ।
ਤਰਕ ਨ ਚਾ।
ਤਰਕ ਪਦ ਤੇ ਠਹਿਰਾ ਦੇ ਦੇਣਾ। ਤਰਕ ਨਾ ਚਾ, ਨਚਾ ਨਹੀਂ ਕਹਿ ਦੇਣਾ।
ਭ੍ਰਮਿਆ ਚਾ।
ਇਹ ਵੀ ਭ੍ਰਮੀਆਂ ਚਾ ਇਕੱਠਾ ਨਹੀਂ ਕਹਿ ਦੇਣਾ, ਭ੍ਰਮੀਆਂ ਚਾ।
ਕੇਸਵਾ ਬਚੌਨੀ ਅਈਏ ਮਈਏ ਏਕ ਆਨ ਜੀਉ।
ਇਹ ਵਿਸਰਾਮ ਲਾਉਣਾ। ਕੇਸਵਾ ਬਚਾਉਣੀ, ਇੱਥੇ ਵਿਸਰਾਮ ਹੈ। ਅਈਏ ਮਈਏ ਏਕ ਆਨ ਜੀਉ।
ਪਿੰਦੀ ਉਬਕਲੇ ਸੰਸਾਰਾ।
ਹਾਂ, ਪਿੰਦੀ ਉਬ ਕਲੇ, ਉਬ ਤੇ ਕਲੇ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਹਿੰਦੀ ਉਹ ਵਿਸਰਾਮ।
ਪਿੰਦੀ ਉਬ ਕਲੇ, ਇੱਥੇ ਵਿਸਰਾਮ। ਸੰਸਾਰਾ।
ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ।
ਹਾਂ, ਤੂੰ ਮਚੇ ਦੁਆਰਾ।
ਤੂੰ ਕੁਨ ਰੇ।
ਹਾਂਜੀ, ਤੂੰ ਕੁਨ ਰੇ।
ਮੈਂ ਜੀ ਨਾਮਾ ਹੋ ਜੀ।
ਹਾਂਜੀ, ਮੈਂ ਜੀ ਨਾਮਾ, ਇੱਥੇ ਥੋੜੀ ਠਮਕ ਲਾ ਕੇ ਨਾ ਫਿਰ ਬੋਲਣਾ ਹੋ ਜੀ, ਇੱਥੇ ਵਿਸਰਾਮ ਲਾਉਣਾ।
ਮੈਂ ਜੀ ਨਾਮਾ ਹੋ ਜੀ, ਮੈਂ ਜੀ ਨਾਮਾ।
ਨਾਮਾ ਹੋ ਜੀ ਨਹੀਂ ਕਹਿਣਾ, ਮੈਂ ਜੀ ਨਾਮਾ ਹੋ ਜੀ,
ਮੈਂ ਜੀ ਨਾਮਾ ਹੋ ਜੀ। ਆਲਾ ਤੇ ਨਿਵਾਰਣਾ ਜਮ ਕਾਰਣਾ।
ਯਾਨੀ ਹੋ ਜੀ ਤੇ ਵਿਸਰਾਮ ਲਾ ਦੇਣਾ। ਮੈਂ ਜੀ ਨਾਮਾ ਹੋ ਜੀ। ਆਲਾ ਤੇ ਨਿਵਾਰਣਾ ਜਮ ਕਾਰਣਾ, ਆਲਾ ਪੋਲਾ ਹੀ ਬੋਲਣਾ।
ਪਤਿ
ਪਤਿਤ ਪਾਵਨ ਮਾਧੋ ਬਿਰਦ ਤੇਰਾ। ਪਤਿਤ ਪਾਵਨ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣੇ। ਮਾਧੋ, ਇੱਥੇ ਵਿਸਰਾਮ ਲਾਉਣਾ। ਪਤਿਤ ਪਾਵਨ ਮਾਧੋ ਬਿਰਦ ਤੇਰਾ। ਧੰਨ ਤੇ ਵੈ ਮੋਨ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ। ਮੇਰਾ ਮਾਥੈ ਲਾਗੀ ਲੈ ਧੂਰ ਗੋਬਿੰਦ ਚਰਨਨ ਕੀ। ਮੇਰਾ ਮਾਥੈ ਲਾਗੀ ਲੈ ਧੂਰ, ਲਾਗੀ ਲੈ ਲੰਮੀ ਆਵਾਜ਼ ਨਾਲ ਸੰਬੰਧਕ ਪਾਠ ਕਰਨਾ ਹੈ। ਧੂਰ ਪਦ ਤੇ ਵਿਸਰਾਮ ਹੈ। ਗੋਬਿੰਦ ਚਰਨਨ ਕੀ। ਸੁਰ ਨਰ ਮੁਨ ਜਨ ਤਿਨਹੂ ਤੇ ਦੂਰ। ਰਹਾਉ। ਦੀਨ ਕਾ ਦਇਆਲ ਮਾਧੋ ਗਰਭ ਪਰਹਾਰੀ, ਚਰਨ ਸਰਨ ਨਾਮਾ ਬਾਲ ਤਿਹਾਰੀ। ਚਰਨ ਸਰਨ ਪਦ ਤੇ ਵਿਸਰਾਮ ਲਾ ਦੇਣਾ, ਨਾਮਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਨਾਮਾ ਬਾਲ ਤਿਹਾਰੀ।
ਧਨਾਸਰੀ ਭਗਤ ਰਵਿਦਾਸ ਜੀ ਕੀ।
ਜੀ ਰਵਿਦਾਸ ਬੋਲਣਾ, ਕਈ ਰਵਿਦਾਸ ਬਿਹਾਰੀ ਨਾਲ ਬੋਲ ਜਾਂਦੇ ਨੇ, ਸਿਹਾਰੀ ਨਾਲ ਉਚਾਰਨ ਕਰਨਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਾਰ ਦੀਨ ਦਇਆਲ ਨ ਤੁਮ ਸਰ।
ਹਾਂਜੀ, ਤੁਮ ਸਰ ਇਕੱਠਾ ਨਹੀਂ ਕਹਿ ਦੇਣਾ, ਹਮ ਸਰ ਦੀਨ ਦਇਆਲ ਨਾ ਤੁਮ ਸਰ।
ਅਬ ਪਤਿਆਰ ਕਿਆ ਕੀਜੈ, ਹਾਂ ਬਚਨੀ ਤੋਰ ਮੋਰ ਮਨ ਮਾਨੈ।
ਹਮ ਬਚਨੀ ਤੋਰ ਮੋਰ ਮਨ ਮਾਨੈ।
ਜਾਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਮਈਆ ਕਾਰਨੇ। ਜਾਓ ਤੁਸੀਂ।
ਹਾਂਜੀ, ਜਾਓ ਪਦ ਤੇ ਵਿਸਰਾਮ ਹੈ।
ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛੁਰੇ ਥੇ ਮਾਧਵ, ਇਹ ਜਨਮ ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਣ ਬਾਣੀ ਸੁ ਜਸ ਪੂਰ ਰਾਖੋ।
ਜੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਚਿਤ ਸਿਮਰਨ ਕਰੋ, ਇੱਥੇ ਠਮਕ, ਨੈਣ ਅਵਲੋਕਨੋ, ਇੱਥੇ ਵਿਸਰਾਮ ਹੈ। ਸ਼ਰਵਨ ਬਾਣੀ ਸੁਜਸ ਪੂਰ ਰਾਖੋ, ਸੁਜਸ ਪਾਠ ਇਕੱਠਾ ਹੀ ਕਰਨਾ, ਰਾਖੋ।
ਮਨ ਸੁਮਦ ਕਰ ਕਰੋ ਚਰਨ ਹਿਰਦੇ ਧਰੋ।
ਮਨ ਸੁਮਦ ਕਰ ਕਰੋ, ਸੁਮਦ ਕਰ ਪਾਠ ਇਕੱਠਾ ਹੀ ਕਰਨਾ ਹੈ। ਮਨ ਸੋ ਮਦ ਕਰ ਨਹੀਂ ਕਰਨਾ, ਮਨ ਸੁਮਦ ਕਰ ਕਰੋ ਚਰਨ ਹਿਰਦੈ ਧਰੋ, ਯਾਨੀ ਮਨ ਨੂੰ ਸ੍ਰੇਸ਼ਟ ਭੋਰਾ ਭੌਰਾ ਜਿਹੜਾ ਹੈ ਬਣਾਣਾ ਕਰੋ।
ਰਸਨ ਅੰਮ੍ਰਿਤ RAM ਨਾਮ ਭਾਖੋ।
ਮਨ ਸੁਮਦ ਕਰ ਕਰੋ ਚਰਨ ਹਿਰਦੈ ਧਰੋ, ਇੱਥੇ ਵਿਸਰਾਮ। ਰਸਨ ਇੱਥੇ ਯਮਕ ਲਾ ਦੇਣੀ ਹੈ। ਅੰਮ੍ਰਿਤ ਰਾਮ ਨਾਮ ਭਾਖੋ।
ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ।
ਮੇਰੀ ਪ੍ਰੀਤ ਗੋਬਿੰਦ ਸਿਓ, ਇੱਥੇ ਵਿਸਰਾਮ। ਜਿਨ ਘਟੈ।
ਮੈਂ ਤੋ ਮੋਲ ਮਹਿਗੀ ਲਈ ਜੀ ਸਟੈ।
ਹਾਂਜੀ, ਮੈਂ ਤਾਂ ਮੂਲ ਮਹਿਗੀ ਲਈ, ਇੱਥੇ ਵਿਸਰਾਮ। ਜੀ ਸੱਟੈ, ਸੱਟੈ ਪਦ ਕਸ ਕੇ ਉਚਾਰਨ ਕਰੋ।
ਰਹਾਉ। ਸਾਧ ਸੰਗਤ ਬਿਨਾ ਭਉ ਨਹੀਂ ਊਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰੱਖ ਰਾਜਾ ਰਾਮ ਮੇਰੀ।
ਹਾਂਜੀ, ਕਹੈ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰਾਖੋ ਰਾਜਾ ਰਾਮ ਮੇਰੀ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਾਸਾਰੇ। ਰਹਾਉ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੇ ਛਿਟਕਾਰੇ। ਨਾਮ ਤੇਰਾ ਅੰਬੁਲਾ ਨਾਮ ਤੇਰੋ ਚੰਦਨੋ, ਘਾਸ ਜਪੇ ਨਾਮ ਲੈ ਤੁਝੈ ਕਉ ਚਾਰੇ। ਨਾਮ ਤੇਰਾ ਅੰਬੁਲਾ ਨਾਮ ਤੇਰੋ ਚੰਦਨੋ, ਇੱਥੇ ਵਿਸਰਾਮ। ਘਾਸ ਜਪੇ ਇੱਥੇ ਠਮਕ ਲਾ ਦੇਣੀ। ਨਾਮ ਲੈ ਤੁਝੈ ਕਉ ਚਾਰੇ। ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ ਮਾਹਿ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਭਾਰ ਅਠਾਰਹਿ ਸਗਲ ਜੂਠਾਰੇ। ਤੇਰੋ ਕੀਆ ਤੁਝੈ ਕਿਆ ਅਰਪਉ, ਨਾਮ ਤੇਰਾ ਤੁਹੀ ਚਵਰ ਢੋਲਾ ਰੇ। ਨਾਮ ਤੇਰਾ ਤੁਹੀ ਚਵਰ ਢੋਲਾ ਰੇ। ਦਸ ਅੱਠਾ ਅੱਠ ਸੱਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ।
ਅੱਠ ਸੱਠ।
ਹਾਂਜੀ, ਦਸ ਅੱਠਾ ਅੱਠ ਸੱਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।